ਚੱਲ ਜਾਣ ਦੇ ਫਿਰ, ਗੜ ਜਾਣਾ ਹੈ। ਮੈਨੂੰ ਕਹਿਣਾ ਉਹਦਾ ਟਰੈਕਟਰ ਤਕੜਾ ਤਾ ਜਿਹੜਾ ਕੱਢ ਲੈ ਗਿਆ ਬੰਦਾ ਤਾਂ ਜਿਹੜਾ ਮਰਜ਼ੀ ਬਿਠਾ ਦਿੰਦੇ। ਲਓ ਜੀ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਲਓ ਜੀ, ਪਹੁੰਚੇ ਅੱਜ ਪਿੰਡ ਪੰਜੋਲੀ ਮਾਮਾ ਜੀ ਉਹਨਾਂ ਕੋਲੇ। ਅੱਜ ਇਹਨਾਂ ਨੇ ਕਰਨਾ ਸੀ ਕੱਦੂ ਤੇ ਸਾਨੂੰ ਤਾਂ ਜ਼ਰੂਰਤ ਹੁੰਦੀ ਹੈ ਸੌਂਕਾਂ ਦੀ ਇਹ ਚੀਜ਼ਾਂ ਦੀ ਕਿ ਨਹੀਂ ਵੀ ਚਾਚਾ ਪਨੀਰੀ ਦੀ।
ਇਹ ਚੀਜ਼ਾਂ ਦੀ ਤਾਂ ਲੋੜ ਆ।
ਤੇ ਮਿੱਟੀ ਦੇਖੋ ਕਿਆ ਕੰਮ ਦੀ ਬਈ, ਨੇਮਾ ਹੀ ਬੜਾ ਘੈਂਟ ਰੇਤਾ, ਪਨੀਰੀ ਬੜੀ ਕੰਮ ਦੀ ਖੜੀ ਆ। ਤੇ ਟਰੈਡਲੀ ਵਿੱਚੇ ਵਾੜ ਲਈ ਅਸੀਂ ਨੇ, ਚੱਲ ਰਿਹਾ ਜ਼ੋਰ। ਚਲੋ ਇਹ ਵੀ ਵੜਿਆ ਨਹੀਂ ਤਾਂ ਕੱਦੂ ਚ ਹੁਣ ਵੜ ਗਏ ਇਹ ਵੀ। ਐਤਕੀ ਕਹਿੰਦੇ ਕੱਦੂ ਚ ਵਾੜਨਾ ਨਹੀਂ, ਮੈਂ ਵਾੜ ਹੀ ਲਿਆ। ਤੇ ਇਹ ਛੱਬੀ ਛੱਬੀ ਦੀ ਉਹ ਸਾਰੀ ਹੈ ਨਾ, ਛੱਬੀ ਦੀ। ਤੇ ਤਕਰੀਬਨ ਮਾਮਾ ਜੀ ਉਹਨੀ ਸਾਰੇ ਸਵਾ ਕੁ ਸੌ ਕਿੱਲੇ ਦੀ ਇਹ ਕਰਦੇ ਆ ਖੇਤੀ। ਤੇ ਤਕਰੀਬਨ ਸਾਰੀ ਦੇ ਲੋ ਮਸ਼ੀਨ ਨਾਲ ਝੋਨਾ ਲੱਗਿਆ ਵਾ। ਇੱਧਰ ਯੂਰੀਆ ਵਗੈਰਾ ਪੈ ਗਿਆ, ਦੋ ਦੋ ਥੈਲੇ ਹੋ ਗਏ, ਵਿੱਚ ਟਾਮਾ ਟਾਮਾ ਚੱਲੀ ਵੀ ਜਾਂਦਾ। ਅੱਜ ਹੁਣ ਕਹਿੰਦੇ ਵੀ ਅਸੀਂ ਪਨੀਰੀ ਵਾਲਾ ਨਿਬੇੜ ਕੇ ਇਹਦਾ ਕੱਦੂ ਕਰ ਦੇਣਾ। ਤੇ
ਐ ਰੋਕਦੀ ਨਾ ਉਹ, ਹੁਣ ਪਾਣੀ ਵੀ ਚੱਲ ਪੂਗਾ ਤਾਂ।
ਹੂੰ ਬਸ ਕੋਈ ਨੀ, ਨਿਕਲ ਜਾਣਾ, ਕੋਈ ਗੱਲ ਨਹੀਂ।
ਇਹਦੇ ਵੱਧ ਨਹੀਂ ਆਉਂਦੇ।
ਇੱਕ ਪਾਸੇ ਲੱਦ ਲਾ ਫਿਰ ਉਹ ਲਗਾ ਲਾ, ਇੱਧਰ ਲਗਾ ਦੀ।
ਹੂੰ ਮਿੱਟੀ ਮਿੱਟੀ ਨੇ ਫਰਕ ਦੇਖ ਲੈ ਅੱਜ। ਹਾਂ, ਅਸੀਂ ਚਾਰ ਤਿੰਨ ਚਾਰ ਕਿਲੋਮੀਟਰ ਤੇ ਆ, ਪੰਜ ਤੇ। ਬਾਈ ਸਾਡੇ ਡਾਕਰ ਚ ਅੰਕਲ ਮੈਂ ਕਹਿੰਦਾ ਪੁੱਛੇ ਕੁਛ ਨਾ, ਡੌਲੇ ਬਣਾ ਦਿੰਦਾ ਇਹ ਡੌਲੇ ਪੂਰੇ। ਆ ਜ਼ੋਰ ਵੀ ਐ ਲੱਗਦਾ ਵੀ ਤਣੇ ਇਕੱਠੇ ਹੋ ਜੰਨੇ। ਸਾਡੇ ਸਾਲਾ ਤਿੱਖਾ ਨਹੀਂ ਹੁੰਦਾ ਇਹ ਡਾਕਰ ਚ ਜਿੰਨਾ ਹੈ, ਇੱਥੇ ਤਾਂ ਤਿੱਖਾ ਹੀ ਹੋਈ ਜਾਂਦਾ ਰੇਤੇ ਚ। ਹਾਂ, ਉਹਦੇ ਤਾਂ ਵਾਧੂ ਬੜਾਂਗਾ ਦਿਖਾਇਆ, ਸਾਲਾ ਤਿੱਖਾ ਹੋਇਆ ਪਿਆ। ਸਾਡੇ ਤਾਂ ਜਿਵੇਂ ਹੁਣ ਤੁਸੀਂ ਐਂ ਕੱਢ ਕੇ ਬਾਹਰ ਰੱਖਤਾ, ਅਗਲੇ ਦਿਨ ਤਾਂ ਜਾਮ ਹੋਇਆ ਵਾ ਹੁੰਦਾ ਉਹ, ਹੋਰ ਪਾਣੀ 'ਚ ਰੱਖਣਾ ਪੈਂਦਾ ਸਾਨੂੰ। ਅੱਛਾ ਹਾਂ ਨਾ, ਚੀਜ਼ਾਂ ਦੀ ਆਰਾਮਦਾਰੀ ਤਾਂ ਬਹੁਤ ਹੋ ਗਈ। ਕਰਦ ਕੁਰਦ ਨਾਲ ਸਾਲੇ ਕਿੱਥੇ ਵੱਢੇ ਜਾਂਦੇ ਨੇ, ਉਹ ਟਰੇਆਂ ਜਿਹੀਆਂ ਨਾਲ ਕਰਦ ਨਾਲ ਵੱਢੇ ਨਹੀਂ ਜਾਂਦੇ ਨੇ। ਹਾਂ, ਉਹ ਵੀ ਠੀਕ ਹੈ ਕੰਮ। ਇੱਕ ਥਾਂ ਐਂ ਤਾਂ ਅਸੀਂ ਅੱਧੋ ਅੱਧ ਜੀ ਵੜਦੇ ਆ, ਜਦ ਬੰਦੇ ਜ਼ਿਆਦਾ ਉਹਨੇ ਫਿਰ ਟਰੇ ਵੀ ਚਲਾ ਦਿੰਦੇ ਨਾਲੇ।
ਹਾਂ, ਉਰੀ ਲੈ ਲਾਂਗੇ ਕਿੱਲਾ, ਇੱਕ ਦੋ ਕਿੱਲੇ ਲੈ ਲਾਂਗੇ ਠੇਕੇ ਪਰ। ਹਾਂ, ਕਿੱਲਾ ਹੀ ਉਹਦੀ ਬਣਾ ਵੀ ਉਹ ਵੀ ਖੜਾ।
ਉਹ ਲਿਬੜਿਆ ਤਿਬੜਿਆ ਜ਼ਿਆਦਾ ਸੋਹਣਾ ਲੱਗਦਾ। ਉਹ ਏਸੀ ਬੰਦ ਕਰ, ਏਸੀ ਇਹਦਾ।
ਉਹ ਮਿੱਟੀ ਉਹ ਕੱਢ ਲਓ, ਮੂਹਰੇ ਜ਼ਿਆਦੇ ਲੱਗ ਗਏ। ਥੋੜੀ ਡਰਾਵਰ ਲਾ ਉੱਪਰ ਥੋੜੀ ਹੋਰ ਮਾੜੀ, ਹੌਲੀ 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 ਚੱਕੀ, ਚੱਕ ਲਾ ਚੱਕ ਲਾ ਬਾ ਉੱਪਰ ਚੱਕ ਥੋੜੀ ਜਿਹੀ ਬਸ। ਰਹਿਣ ਦੇ, ਕੱਢ ਜਾਣਾ।
ਉਹ ਪਾ ਲਈਏ ਟਰੈਕਟਰ।
ਚਲਾ ਜਾਂਦਾ।
ਚਲੋ ਕੋਈ ਨਹੀਂ,
ਹੂੰ ਤੂੰ ਆਹ ਚੀਜ਼ ਲਿਆਉਂਦਾ ਇੱਧਰ ਮੁੱਦੀ ਵੀ ਤੀ।
ਆਜੋ ਆਜੋ ਆਜੋ। ਹਾਂਜੀ ਆ ਗਏ।
ਚਾ ਫਿਰ ਟਰੈਕਟਰ ਲਾ ਲਾਂਗੇ ਜੇ ਨਾ ਨਿਕਲਿਆ।
ਹਾਂ ਹਾਂ ਪਾ ਲੈਂਦੇ,
ਸੋਨੀ ਕਿੱਧਰ ਲੰਘ ਗਿਆ?
ਤਾਂ ਹੀ ਤਾਂ ਭੇਜਿਆ ਉਹਨੂੰ।
ਅੱਛਾ ਹਾਂ,
ਉਹੀ ਪਾ ਲੈਂਦੇ ਆ ਟਰਾਲੀ ਵਾਲਾ ਮੂਹਰੇ ਵਾਲਾ।
ਨਾ ਨਾ, ਕਹੀ ਲਿਆ, ਨਿਕਲ ਜਾਣਾ ਤਾਂ।
ਟਰੈਕਟਰ ਦਾ ਨਿਕਲਿਆ ਮੂਹਰੇ, ਆ ਟਾਇਰਾਂ ਦੇ ਅੜ ਗਈ ਮਿੱਟੀ।
ਹੂੰ ਉਹ ਨਹੀਂ, ਚਲੋ ਫਿਰ ਪਾਣੀ ਵੀ ਹੁੰਦਾ ਨਾਲ।
ਬੰਦੇ ਦਿਲਪ੍ਰੀਤ ਪੌਦ ਵਾਲੇ ਬਹੁਤ ਆਏ, ਅਸੀਂ ਦਿੱਤੀ ਨਹੀਂ ਹੱਲੇ ਕਿਸੇ ਨੂੰ। ਹਾਂ, ਊਸ਼ਾ ਚਤਾਲੀ ਤਾਂ ਲਾਉਣੀ ਤੀ, ਉਹ ਦੇਤੀ ਤੀ ਅਸੀਂ।
ਬਹੁਤ ਮੈਂ ਤਾਂ ਇੱਕ ਦੇਖ ਲਿਆ, ਚਾਹੇ ਸਾਲੀ ਸੌ ਦੀ ਹੋਵੇ।
ਜੀ ਪੌਦ ਅਸੀਂ ਕਦੇ ਵੀ ਕਿਸੇ ਨੂੰ ਮੁੱਲ ਨਹੀਂ ਦਈ ਬਾਈ, ਚਾਹੇ ਸਾਲੀ ਸੌ ਕਿੱਲੇ ਦੀ ਹੈ, ਚਾਹੇ ਪੰਜਾਹ ਕਿੱਲੇ ਦੀ ਖੜੀ ਹੈ, ਕੋਈ ਚੱਕਰ ਨਹੀਂ, ਲੈ ਜਾਓ। ਹੁਣ ਇਹਨਾਂ ਨੂੰ ਦਿੱਤੀ ਆ ਆਹ ਡੇਢ ਕਿੱਲੇ ਦੀ ਪਹਿਲਾਂ ਲੈ ਕੇ, ਅੱਜ ਲੈ ਕੇ ਦੇਖ ਲਾ ਪੌਣੇ ਕਿੱਲੇ ਦੀ। ਨਾ ਕੁਛ ਨਹੀਂ ਹੁੰਦਾ। ਦਿਲਪ੍ਰੀਤ ਜੀ ਚੌਦਾਂ ਦੇ ਟਾਇਰ ਪਾਏ ਪਏ ਆ। ਨਾ ਵਗ ਜੂਗਾ ਇਹ।
ਨਹੀਂ, ਲੀ ਨਹੀਂ ਬਣੀ ਵੀ ਤੀ ਉਰੇ, ਲੀ ਬਣੀ ਵੀ ਹੁੰਦੀ ਫਿਰ ਵਗ ਜਾਂਦੀ। ਸਾਲੇ ਨੂੰ ਚੱਕੇ ਦੇ ਮਗਰ ਤੇ ਕਹਿ ਬਾ ਇੱਥੇ ਰੱਖੀ। ਉਹ ਚਲੋ ਚਲੋ, ਪਰਲੇ ਪਾਸੇ ਕੱਢ ਦੇ ਸੋਨੂੰ ਥੋੜਾ ਜਿਹਾ।
ਬਹਿ ਜਾਓ ਤੁਸੀਂ, ਬਹਿ ਜਾਓ, ਮੈਂ ਬਣਾ ਲਵਾਂ।
ਨਾ ਪਰਲੇ ਪਾਸੇ ਵੀ ਕੱਢ ਦੇ, ਮੈਟ 'ਚ ਫਸ
ਟੋਚਨ ਪਾ ਲਓ, ਟੋਚਨ। ਹੈਲੋ ਬਾਈ, ਲੈ ਬਈ, ਉਹ ਫੜ ਬਾਈ, ਫੜ, ਉਹ ਖੜ ਜਾ, ਖੜ ਜਾ,
ਐ ਨਾ ਮਾਰੋ ਯਾਰ, ਖਰਾਬ ਹੋ ਜਾਣਗੇ।
ਫੜਦੇ ਹੈ ਨਹੀਂ।
ਸਾਰੇ ਮੈਟ ਗੋਲ ਇਕੱਠੇ ਕਰਦੇ।
ਕਿੰਨੀ ਛੇਤੀ ਨਿਬੇੜ ਰਹੇ ਆ ਕੰਮ ਬੰਦੇ।
ਇਹ ਲੈ ਵੀ ਲੈ, ਉਹ ਮੈਨੂੰ ਅੱਗੇ ਆ ਜਾਣ ਦੇ, ਭਿੱਜਦਾ ਮੈਂ ਕਰਦਾ, ਉਹ ਮੈਨੂੰ ਅੱਗੇ।
ਮਾਮਾ ਹੀ ਕਾਇਮ ਆ ਪੂਰਾ।
ਕੰਮ ਦੇਖ,
ਟੈਨਸ਼ਨ ਨਾ ਲੈ, ਜੇ ਕੰਮ ਨਵੇੜਨਾ ਤਾਂ ਹੀ ਨਹੀਂ ਪੜੂ
ਉਹ ਕੰਮ ਬਾਈ ਆਇਆ ਹੁੰਦਾ ਕੰਮ। ਇਹ ਗੱਡੀਆਂ ਚੌਵੀ ਸੌ ਚੱਕਰਾਂ ਵਾਲੀਆਂ ਇਹ। ਆਜੋ ਆਜੋ ਆਜੋ, ਅੱਗੇ ਆਓ ਬਾਈ। ਇੱਕ ਇੱਕ ਡਿੰਗ
ਘਰਾਂ ਪਿਆ ਬਾਅਦ ਚ
ਇਹ ਵੀ ਗੜਾ ਲਿਆ ਹੁਣ। ਪਹਿਲਾਂ ਲੱਦ ਲਓ ਸਾਰੀ, ਨਿਕਲਦਾ ਜਾਊਗਾ ਹੀ।
ਨਾ ਨਿਕਲਿਆ ਫੇਰ ਤਾਰ ਲਾਂਗੇ,
ਬੇਬੇ ਤਾਰਨਾ।
ਤਾਰ ਨਹੀਂ ਹੈਗੀ।
ਨਾ ਜਾਊਗਾ ਇੰਨਾ।
ਚਾ ਟਰੈਕਟਰ ਇੱਕ ਹੋਰ ਖਾਣਾ ਪੈ ਜਾਵੇ।
ਹਾਂ
ਰੰਗੀ ਨੂੰ ਕਰੋ ਫੋਨ। ਐਲ ਐਮ ਐਲ ਕਰ ਰਿਹਾ।
ਉਹ ਫਿਰ ਮੈਂ ਕੱਟਤੀ ਉਹਦੇ ਅੱਗੇ ਆ ਬੋਦੀ ਦਾ ਰੱਖ। ਮੈਂ ਮੈਂ ਕਿਹਾ ਕਿ ਚਲੋ ਲੈ ਵੀ ਠੀਕ ਆ, ਭਾਂ ਜੋ ਕੱਢ ਲੈ ਜੋ ਟਰੈਕਟਰ ਫਿਰ।
ਹਾਂ ਲੈ ਜਾਓ ਨਾ ਭਾਈ, ਗੱਡੀ ਥੋੜੀ ਲੋਡ ਕਰਦੇ ਹੁਣ ਜਾਂ ਛੱਡੋ ਰੱਖੋ ਤਾਂ ਤੁਹਾਡੀ ਮਰਜ਼ੀ। ਆ ਕਾਈ ਕਢਾ ਦੇ ਬਾਈ ਸਾਰੀ ਕੀ
ਕਿਆ ਪਤਾ ਜੀਰੀ ਮੰਗ ਸਾਲੇ ਹੋਰ ਹੋ ਜਾਣ ਜਦ ਕੱਢਣ ਆਈਏ ਅਸੀਂ ਇਹਨੂੰ।
ਆ ਤਾਂ ਮੈਂ ਕੱਢਿਆ ਬੁੱਗਾ, ਉਹ ਪਾਉਂਦਾ ਅੱਗੇ ਤੋਂ
ਮੈਂ ਗੜ ਗਿਆ ਕਪੂਤਾ
ਨਹੀਂ, ਥੱਲੇ ਵੀਰ ਜੀ ਉਰੇ ਵੀ ਪੇਲਕਾ ਹੈ ਨਾ।
ਟੋਚਨ ਆ ਰਿਹਾ ਥੱਲੇ ਪੀਲਕਾ, ਉਹ ਦੇਖ ਨਿਕਲਿਆ ਤਾਂ ਪੀਲਕਾ
ਹਾਂ, ਥੱਲੇ ਪੇਲਕਾ ਨਿਕਲਿਆ।
ਆ ਜਿਵੇਂ ਥੱਲੇ ਹੁਣ ਆਹ ਕਿਹੜਾ ਮਾਲ ਹੈ, ਇਹ ਤਾਂ ਥੱਲੇ ਪੀਲਕਾ ਹੀ ਆ। ਕਾਲੀ ਦੀ ਤਾਂ ਇੰਨੀ ਇੰਨੀ ਕੁ ਪਰਤ ਆ ਉੱਪਰ ਬਸ, ਸਿਰਫ ਕਾਲੀ ਮਿੱਟੀ ਦੀ, ਉਹਦੇ 'ਚ ਜਾਨ ਆ ਬੁਰੀ ਆ।
ਹੂੰ,
ਦੇਖ
ਮਿੱਟੀ ਬਹੁਤ ਟੌਪ ਦੀ ਆ, ਦੇਖ ਮੈਂ ਮੈਟ ਦੇਖ ਲੈ ਕਿੰਨੇ ਸੋਹਣੇ ਬਣੇ ਹੋਏ।
ਆਹੀ ਮਿੱਟੀ ਆ, ਦੇਖ ਮੈਟ ਵੀ ਥੋੜਾ ਥੋੜਾ ਰੇਤਾ ਬਣ ਜਾਏ ਨਾ।
ਹੂੰ,
ਦੇਖ ਕਿਆ ਸਾਲੀ ਜਾਨਦਾਰ ਮਿੱਟੀ ਪੂਰੀ।
ਦੇਖੋ ਬਈ ਨੱਕਿਆਂ ਵਾਲਾ ਸਿਸਟਮ ਕਿਆ ਘੈਂਟ ਬਣਾਇਆ ਵਾ। ਇੱਧਰ ਨੂੰ ਵੀ ਉੱਧਰ ਤੋਂ ਆ ਰਿਹਾ, ਇੱਧਰ ਨੂੰ ਪਾਣੀ ਵੀ ਆ, ਪਰਾਂ ਨੂੰ ਵੀ ਆ, ਢੱਕਣ ਲਾ ਦਿੰਦੇ ਆ, ਸੋ ਉੱਧਰ ਨੂੰ ਪਾਣੀ ਚੱਲ ਪੈਂਦਾ।
ਅਰੇ ਵਾਲਾ ਪਾਣੀ ਬਾਹਰ ਨਿਕਲ ਲੋਕਾਂ ਨੇ ਭਾਵੇਂ ਕੋਈ ਜਾਂਦਾ ਫਾਇਦਾ ਨਹੀਂ।
ਆਈਟਾਂ ਲਾ ਕੇ ਡਾ ਉਹ ਲਾ ਦਿੰਦੇ ਆ ਨਾ,
ਨਹੀਂ ਮਾਮਾ ਜੀ, ਆਹ ਕਿਵੇਂ ਕਰਿਆ ਫਿਰ? ਚੋਕੜਾ ਕਿਵੇਂ ਬਣਾਇਆ?
ਚੌਕੜਾ ਬਣਾਤਾ।
ਕਿਵੇਂ ਬਣਾਇਆ?
ਇਹ ਬਣਦਾ ਉੱਥੇ ਬਣਾ ਕੇ ਦਿੰਦੇ ਨੇ, ਪਰ ਸਪੈਰ ਬਣਾਉਂਦਾ ਦਾ।
ਹੂੰ,
ਮੈਂ ਬਣਾ ਕੇ ਲਿਆਇਆ, ਪੰਜ ਬਣਾ ਕੇ ਲਿਆ ਤਾ।
ਇਹ ਅੱਛਾ,
ਹਾਂ, ਦੋ ਤਿੰਨ ਤਿੰਨ ਤਾਂ ਉਰੇ ਲੱਗ ਗਿਆ, ਚਾਰ ਲਿਆ ਤਿੰਨ ਲੱਗ ਗਏ ਉਰੇ।
ਹਾਂ
ਉਹ ਉੱਥੇ ਜਾ ਕੇ ਚੀਜ਼ ਆਈ ਆ।
ਠੀਕ ਆ ਠੀਕ ਆ। ਹਾਂ ਰਾ ਰਾ ਦੇਖੋ ਪਾਣੀ ਨੁੱਚੜਦਾ। ਬਹਿ ਜਾਓ ਤੁਸੀਂ, ਬਹਿਣਾ ਬਹਿ ਜਾਓ। ਬੱਲ ਵੇੜਿਓ ਘੱਟ
ਲੈ ਗੋਗੀ ਪਾ ਇੱਕ ਪਾਸੇ।
ਨਹੀਂ ਮਹਾ ਮਾਮੇ ਥੋੜੇ ਬਸ ਛਾਤਰੀ ਛਾਤਰੀ ਸੇਫ ਰੱਖੀ। ਉਹ ਇੱਕ ਤਾਂ ਰਹਿ ਜਾਵੇ ਜਿਹੜਾ ਕੱਦੂ ਚ ਨਹੀਂ ਵਾੜਿਆ, ਆ ਵੀ ਵਾੜ ਲਿਆ ਅੱਜ ਅਸੀਂ ਨੇ। ਇੱਕ ਵਾਰ ਮਗਰ ਨੂੰ ਖਿੱਚ ਲਈ। ਹਾਂ ਬਣ ਗਈ ਗੱਲ, ਬਣ ਗਈ ਬਣ ਗਈ ਬਣ ਗਈ। ਬਸ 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 ਬਸ। ਉਹ ਨਹੀਂ, ਹੁਣ ਤਾਂ ਸਿੱਧਾ ਜਾਊ ਏਸੀ ਚ ਨੂੰ ਇਹ।
ਸਿੱਧਾ ਜਾਣਦਾ, ਚੱਲ ਚੱਲ।
ਹਾਂ
ਦੇਖੀ ਠੀਕ ਆ ਜੀ, ਥੱਲੇ ਦੇਖੀ ਕਦੇ ਨਹੀਂ ਆਏ।
ਨਾ ਨਾ ਫੇਰ ਕਰ ਦੇਣਾ,
ਨਹੀਂ ਲੜਦਾ ਹੁਣ, ਨਹੀਂ ਲੜਦਾ।
ਜਾਣੀ ਨਹੀਂ, ਵਜਨ ਜ਼ਿਆਦਾ ਹੋ ਗਿਆ ਹੁਣ,
ਇੱਕ ਮਾਰ
ਰਹਿਣ ਦੇ ਗੋਲੀ ਖਾਲਾ।
ਉਹ ਰਹਿਣ ਦੇਖ ਲੈਂਦੇ ਆ ਚੌੜਾ ਟਰੈਕਟਰ ਪਰ ਆਏ ਪਰ
ਰੁਕ ਜਾਣਾ, ਟਾਇਰ ਗੋਲ ਹੋਏ ਵੇ ਨਾ, ਉਹ ਇਹਨੇ ਸਾਰਾ ਲਿਬੜ ਜਾਣਾ। ਚੱਲ ਜਾਣ ਦੇ ਫਿਰ, ਗੜ ਜਾਣਾ। ਨਹੀਂ ਲੰਘ ਗਿਆ ਲੰਘ ਗਿਆ ਲੰਘ ਗਿਆ ਲੰਘ ਗਿਆ ਲੰਘ ਗਿਆ ਲੰਘ ਗਿਆ। ਓ ਪਰਾਂ ਰੱਖ ਪਰਾਂ, ਹੈਲੋ ਪਰਾਂ ਰੱਖ ਪਰਾਂ, ਥੋੜਾ ਜਿਹਾ ਪਰਾਂ। ਲੰਘ ਗਿਆ ਲੰਘ ਗਿਆ।
ਠੀਕ ਹੈ, ਠੀਕ ਹੈ, ਫਿਰ ਵੀ ਟਰੈਕਟਰ ਠੀਕ ਹੈ। ਚੱਲ
ਠੀਕ ਆ ਵੀ।
ਮਰੇ ਮਾਮੇ ਨੂੰ ਕਹਿਣਾ, ਉਹਦਾ ਟਰੈਕਟਰ ਤਕੜਾ ਤਾ ਜਿਹੜਾ ਕੱਢ ਲੈ ਗਿਆ ਬੰਦਾ ਤਾਂ ਜਿਹੜਾ ਮਰਜ਼ੀ ਬਿਠਾ ਦਿੰਦੇ।
ਡਰਾਈਵਰ ਵੀ ਤਗੜਾ ਚਾਹੀਦਾ।
ਹਾਂ ਹਾਂ, ਉਹ ਮਿੱਟੀ ਮਿੱਟੀ ਦਾ ਅਸਲ ਚ ਮਾਮਾ ਜੀ ਪਤਾ ਕੀ ਆ, ਮਿੱਟੀ ਮਿੱਟੀ ਦਾ ਹਿਸਾਬ ਆ ਜਾਂਦਾ। ਸਾਡੇ ਧੋਣੇ ਵਾਲਾ ਹੋ ਗਿਆ, ਸਾਡੇ ਤਾਂ ਇੱਥੇ ਤੋਂ ਇੱਥੇ ਤੱਕ ਨਹੀਂ ਲਿਆ ਸਕਦੇ ਟਰੈਕਟਰ।
ਇੱਥੇ ਡਬਲ ਯਾਰ ਸਿੰਗਲ ਟਾਇਰ ਹੀ ਆਉਂਦੀ ਹੁੰਦੀ, ਜਿੱਦੇ ਜੇ ਕਹਿੰਦਾ ਡਬਲ ਖਿੱਚੀ ਫਿਰਦੇ।
ਹਾਂ, ਹਜ਼ਾਰ ਤਾਂ ਚੰਗੀ ਆ। ਆਇਆ ਨੇ ਜੀ, ਮਿੱਟੀ ਦਾ ਹਿਸਾਬ ਹੁੰਦਾ ਹਰੇਕ ਦਾ ਆਪਣੇ ਆਪਣੇ ਦਾ ਵੀ ਚ ਲੰਘ ਜੂ ਕਿ ਨਹੀਂ ਲੰਘੂ। ਚਲੋ ਲਿਬੜਾ ਵਾ ਸੋਹਣਾ ਲੱਗਦਾ ਹੁਣ,
ਤਾਂ ਹੀ ਪਤਾ ਲੱਗੂ ਪਨੀਰ ਲਿਆਂਦੀ ਵੀ।
ਹੋਰ ਕਿਉਂ ਨਹੀਂ। ਚਲੋ ਵੀ ਟਾਇਰ ਸਲਦੇ ਕਾਲੇ ਵੀ ਸੋਹਣੇ ਲੱਗਦੇ ਆ ਗੋਗੀ ਚੱਕੇ।
ਅਰੇ ਮੈਂ ਕਾਲੇ ਵਧੀਆ ਲੱਗਦੇ।
ਓਹੋ, ਉੱਪਰ ਤੱਕ ਲਿਬੜ ਗਿਆ ਛੱਤੀ ਤੀ। ਓ ਮਾਈ ਗॉड, ਓ ਗੋਗੀ
ਮੈਂ ਕਿਹਾ ਉਰੇ ਤੇ ਤਾਂ ਐਂ ਲੱਗਦਾ ਜਿਵੇਂ ਉਹ ਕਾਲੀ ਟੇਪ ਨਹੀਂ ਕਰਾਉਂਦੇ ਹੁੰਦੇ, ਉਹ ਚੀਜ਼ ਬਣ ਗਈ।
ਉਹ ਉੱਥੇ ਛੱਲ ਬਹੁਤ ਤਕੜੀ ਪਈ ਤੀ।
ਤਾਂ ਹੀ ਨਿਕਲਿਆ ਜ਼ੋਰ ਨਾਲ। ਰਿਮ ਤਾਂ ਦੇਖ।
ਹਾਂ।